ਤੇ ਸਿਰ ਢੱਕ ਲਓ ਪੁੱਤਰ ਆਪਣੇ, ਜੋ ਰੁਮਾਲ ਹੈ ਸਾਰੇ ਬੱਚੇ ਸਿਰ ਢੱਕ ਲਓ। ਸਾਰੇ ਵੀ ਜਿਹੜਾ ਪੁੱਤਰ ਆਪਣੀ ਲੱਕ ਸਿੱਧੇ ਕਰੋ। ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਤੁਹਾਡੀ ਆਵਾਜ਼ ਨਹੀਂ ਆ ਰਹੀ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਜੈਤਾ ਜੀ, ਧੰਨ ਧੰਨ ਭਾਈ ਲੱਖੀ ਸ਼ਾਹ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਬੇਟਾ ਆਪਾਂ ਸਾਰੇ ਵੱਡੇ ਭਾਗਾਂ ਵਾਲੇ ਆ ਕਿ ਸਾਨੂੰ ਸਾਡੀ ਜ਼ਿੰਦਗੀ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਪੁੱਤਰ ਮਨਾਉਣ ਦਾ ਸੁਭਾਗ ਪ੍ਰਾਪਤ ਹੋ ਰਿਹਾ। ਪਰ ਬੇਟਾ ਇੱਕ ਵੱਡਾ ਸਵਾਲ ਹੈ ਵੀ ਅਸੀਂ ਦਿਨ ਮਨਾਉਂਦੇ ਕਿਉਂ ਆ, ਪਿੱਛੇ ਭਾਵਨਾ ਕੀ ਹੈ? ਕਿਉਂਕਿ ਇਤਿਹਾਸ ਪੜ੍ਹਨ ਸੁਣਨ ਵਾਸਤੇ ਨਹੀਂ ਹੁੰਦਾ ਪੁੱਤਰ। ਮੈਂ ਤੁਹਾਨੂੰ ਬੜੀ ਪਿਆਰੀ ਗੱਲ ਸੁਣਾਉਣਾ ਇੱਕ। ਪੁੱਤਰ ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਜੰਗ ਲੱਗੀ ਸੀ ਪਾਕਿਸਤਾਨ ਦੇ ਨਾਲ, ਇੱਕ ਬੰਗਾਲੀ ਡਾਕਟਰ ਨੇ ਘਟਨਾ ਲਿਖੀ ਪੁੱਤਰ। ਬੰਗਾਲੀ ਡਾਕਟਰ ਲਿਖਦਾ ਕਿ ਇੱਕ ਸਿੱਖ ਫੌਜੀ ਦੇ ਨਾ ਬੰਬ ਦੀ ਕੰਕਰ ਲੱਗੀ ਲੱਤ ਤੇ, ਔਰ ਲੱਤ ਤੇ ਬਹੁਤ ਵੱਡਾ ਜ਼ਖਮ ਹੋ ਗਿਆ, ਜ਼ਹਿਰ ਫੈਲਣਾ ਸ਼ੁਰੂ ਹੋ ਗਿਆ ਔਰ ਉਹਦੀ ਮੌਤ ਹੋ ਸਕਦੀ ਸੀ। ਔਰ ਮੈਂ ਉਸ ਸਿੱਖ ਫੌਜੀ ਨੂੰ ਕਿਹਾ ਵੀ ਤੇਰੀ ਲੱਤ ਆਪਰੇਟ ਕਰਨਾ ਪੈਣਾ, ਕੱਟਣੀ ਪੈਣੀ ਲੱਤ, ਨਹੀਂ ਕੱਟਾਂਗੇ ਤੇਰੀ ਮੌਤ। ਵੱਡੀ ਸਮੱਸਿਆ ਹੈ ਕਿ ਮੇਰੇ ਕੋਲ ਬੇਹੋਸ਼ ਕਰਨ ਦੀ ਦਵਾਈ ਕੋਈ ਨਹੀਂ ਜੇ, ਬਿਨਾਂ ਬੇਹੋਸ਼ ਕੀਤੇ ਤੇ ਲੱਤ ਕੱਟਣੀ ਪੈਣੀ ਹੈ, ਨਹੀਂ ਕੱਟਾਂਗਾ ਤੇਰੀ ਮੌਤ ਹੋ ਜਾਏਗੀ, ਇਸ ਲਈ ਤੇਰੀ ਜ਼ਿੰਦਗੀ ਬਚਾਉਣ ਵਾਸਤੇ ਮੈਨੂੰ ਕੰਮ ਕਰਨਾ ਪੈਣਾ। ਕਹਿੰਦਾ ਕੱਟੋ ਫਿਰ। ਹੁਣ ਤੁਸੀਂ ਥੋੜ੍ਹਾ ਆਪੇ ਮਹਿਸੂਸ ਕਰੋ ਬੇਟਾ, ਸਾਡੀ ਉਂਗਲ ਤੇ ਕਰਦ ਲੱਗ ਜਾਣਾ ਕਿਤੇ, ਉਹਦੀ ਦਰਦ ਬਰਦਾਸ਼ਤ ਕਰਨੀ ਹੋ ਜਾਂਦੀ, ਮੁ-, ਮੁਸ਼ਕਲ ਹੋ ਜਾਂਦੀ ਹੈ। ਲੱਤ ਕੱਟਣੀ ਹੈ, ਵੇਖੋ ਕਿੱਡੀ ਮੋਟੀ ਹੱਡੀ ਹੁੰਦੀ ਲੱਤ ਦੀ। ਕਹਿੰਦਾ ਮੈਂ ਜਦੋਂ ਉਹਦੀ ਲੱਤ ਕੱਟਣਾ ਸ਼ੁਰੂ ਕੀਤੀ, ਆਪਰੇਟ ਕਰਨਾ ਸ਼ੁਰੂ ਕੀਤਾ, ਤੇ ਉਹ ਚੀਕਾਂ ਮਾਰਨੀ ਸ਼ੁਰੂ ਕਰ ਦਿੱਤੀ। ਕਹਿੰਦਾ ਨਹੀਂ, ਮੈਨੂੰ ਦਰਦ ਨਹੀਂ ਬਰਦਾਸ਼ਤ ਹੋ ਰਹੀ ਮੇਰੇ ਕੋਲ, ਇਹ ਤੇ ਉਹ ਜ਼ਖਮ ਨਾਲੋਂ ਜ਼ਿਆਦਾ ਮੈਨੂੰ ਦਰਦ ਹੋ ਰਹੀ ਹੈ, ਮੈਨੂੰ ਮਰਨਾ ਪ੍ਰਵਾਨ ਹੈ, ਮੇਰੇ ਤੋਂ ਦਰਦ ਨਹੀਂ ਬਰਦਾਸ਼ਤ ਹੁੰਦੀ। ਉਸ ਬੰਗਾਲੀ ਡਾਕਟਰ ਨੇ ਕਿਹਾ, ਕਹਿੰਦਾ ਤੂੰ ਸਿੱਖ ਹੈ, ਤੂੰ ਸਿੱਖ ਹੈ? ਕਹਿੰਦਾ ਸਿੱਖ ਤੇ ਮੈਂ ਹੈ, ਵੇਖੋ ਦਸਤਾਰ ਹੈ, ਚਿਹਰੇ ਤੇ ਦਾੜਾ ਮੇਰਾ, ਮੈਂ ਸਿੱਖ ਹੀ ਹਾਂ। ਉਹ ਕਹਿੰਦਾ ਮੈਂ ਤੇਰਾ ਇਤਿ-, ਮੈਂ ਤੇਰਾ ਇਤਿਹਾਸ ਪੜ੍ਹਿਆ, ਤੇਰਾ ਇਤਿਹਾਸ ਬੰਦ ਬੰਦ ਕਟਾਉਣ ਵਾਲਿਆਂ ਦਾ, ਖੋਪਰ ਲਵਾਉਣ ਵਾਲਿਆਂ ਦਾ, ਆਰਿਆਂ ਦੋਫਾੜ ਹੋਣ ਵਾਲਿਆਂ ਦਾ, ਸੀ ਤੱਕ ਨਹੀਂ ਸੀ ਕੀਤੀ ਉਹਨਾਂ ਨੇ, ਤੇ ਮੈਂ ਤੇਰੇ ਭਲੇ ਵਾਸਤੇ ਲੱਤ ਕੱਢ ਰਿਹਾ, ਤੂੰ ਚੀਕਾਂ ਮਾਰ ਰਿਹਾ।
ਕਹਿੰਦਾ ਜਦੋਂ ਇਹ ਸ਼ਬਦ ਕਹੇ, ਉਹ ਸਿੱਖ ਫੌਜੀ ਨੇ ਕਿਹਾ, ਕਹਿੰਦਾ ਡਾਕਟਰ ਸਾਹਿਬ ਬਸ ਇਸ ਤੋਂ ਅੱਗੇ ਕੁਛ ਨਾ ਕਿਉਂ। ਕਹਿੰਦਾ ਤੁਸੀਂ ਮੇਰੀ ਲੱਤ ਦਾ ਆਪਰੇਟ ਕਰੋ, ਮੇਰੇ ਮੂੰਹ ਚੋਂ ਸੀ ਨਿਕਲ ਜਾਏ, ਮੇਰੀ ਅੱਖਾਂ 'ਚ ਹੰਝੂ ਆ ਜਾਏ, ਇਹ ਤੇ ਬੜੀ ਦੂਰ ਦੀ ਗੱਲਾਂ ਨੇ। ਕਹਿੰਦਾ ਜੇ ਮੇਰੇ ਚਿਹਰੇ ਤੇ ਦਰਦ ਦਾ ਨਿਸ਼ਾਨ ਬਣ ਜਾਏ ਨਾ, ਦਰਦ ਦਾ ਨਿਸ਼ਾਨ ਬਣ ਜਾਏ, ਫਿਰ ਤੁਸੀਂ ਮੈਨੂੰ ਮਿਹਣਾ ਮਾਰੇ ਵੀ ਤੂੰ ਸਿੱਖ ਨਹੀਂ ਹੈਗਾ। ਕਹਿੰਦਾ ਮੈਂ ਦੋ ਢਾਈ ਘੰਟੇ ਲਾ ਕੇ ਉਹਦੀ ਲੱਤ ਦਾ ਆਪਰੇਟ ਕੀਤਾ, ਕੱਟੀ ਬਿਨਾਂ ਬੇਹੋਸ਼ ਕੀਤੇ, ਟਾਂਕੇ ਲਾਏ। ਕਮਾਲ ਦੀ ਗੱਲ ਇਹ ਸੀ, ਮੈਂ ਜਿੰਨਾ ਚਿਰ ਉਹਦੀ ਲੱਤ ਦਾ ਆਪਰੇਸ਼ਨ ਕਰਦਾ ਰਿਹਾ, ਉਨਾ ਚਿਰ ਮੁਸਕਰਾਉਂਦਾ ਰਿਹਾ, ਓਨਾ ਚਿਰ ਉਹ ਮੁਸਕਰਾਉਂਦਾ ਰਿਹਾ। ਹੁਣ ਤੁਸੀਂ ਦੱਸੋ ਉਹਨੂੰ ਤਾਕਤ ਕਿੱਥੋਂ ਮਿਲੀ ਭਲਾ? ਆਪਣੇ ਇਤਿਹਾਸ ਵਿੱਚੋਂ। ਬੋਲੋ ਸਾਰੇ ਬਬਾਣੀਆਂ, ਤੁਹਾਡੀ ਆਵਾਜ਼ ਨਹੀਂ, ਬਬਾਣੀਆਂ, ਪੂਰੀ ਆਵਾਜ਼ ਨਹੀਂ, ਬਬਾਣੀਆਂ, ਕਹਾਣੀਆਂ, ਪੁੱਤ, ਸਪੁੱਤ, ਕਰੇਨ। ਬੇਟਾ ਪੁੱਤ ਦਾ ਅਰਥ ਕੀ ਹੁੰਦਾ? ਜਿਹੜਾ ਕਹਿਣੇਕਾਰ ਹੋਵੇ। ਜਿਹੜੇ ਆਪਣੇ ਬਜ਼ੁਰਗਾਂ ਦੇ ਦੱਸੇ ਰਾਹ ਤੇ ਤੁਰਦੇ ਨੇ, ਉਹ ਸੁਪੁੱਤਰ ਬਣ ਜਾਇਆ ਕਰਦੇ ਨੇ। ਇੱਕ ਹੁੰਦਾ ਪੁੱਤ, ਇੱਕ ਹੁੰਦਾ ਕਪੁੱਤ, ਇੱਕ ਹੁੰਦਾ ਸੁਪੁੱਤ, ਇੱਕ ਹੁੰਦਾ। ਹੁਣ ਕਪੁੱਤ ਚੰਗਾ ਕਿ ਸੁਪੁੱਤ ਚੰਗਾ ਹੁੰਦਾ? ਉੱਚੀ ਬੋਲੋ ਜੀ। ਹਾਂਜੀ, ਤੇ ਕਦੋਂ ਬਣਦੇ ਆ? ਬੋਲੋ ਸਾਡੇ ਬਬਾਣੀਆਂ, ਆਵਾਜ਼ ਪੂਰੀ ਨੇ, ਬਬਾਣੀਆਂ, ਕਹਾਣੀਆਂ, ਪੁੱਤ, ਸਪੁੱਤ, ਕਰੇਨ। ਜਿਹੜੇ ਆਪਣੇ ਬਜ਼ੁਰਗਾਂ ਦੇ ਦੱਸੇ ਰਾਹ ਤੇ ਤੁਰਦੇ ਨੇ, ਉਹ ਸੁਪੁੱਤਰ ਹੋਇਆ ਕਰਦੇ ਨੇ। ਔਰ ਬੇਟਾ ਦੁਨੀਆ ਦੀ ਇਕਲੌਤੀ ਮਿਸਾਲ ਹੈ, ਇਤਿਹਾਸ ਹੈ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਿੰਘ ਦੀ ਸ਼ਹਾਦਤ, ਦੁਨੀਆ ਦੀ ਇਕਲੌਤੀ ਮਿਸਾਲ। ਦੂਸਰੇ ਧਰਮ ਦੀ ਖਾਤਰ ਪੁੱਤਰ ਕੁਰਬਾਨੀ ਦੇਣੀ ਔਰ ਆਪਣੇ ਆਪ ਨੂੰ ਨਿਛਾਵਰ ਕਰ ਦੇਣਾ ਆਪਣੇ ਆਪ, ਇਹ ਦੁਨੀਆ ਦੇ ਪੁੱਤਰ ਇਕਲੌਤੀ ਮਿਸਾਲ ਹੈ ਧੰਨ ਗੁਰੂ ਤੇਗ ਬਹਾਦਰ ਸਿੰਘ ਦੀ ਸ਼ਹੀਦੀ। ਬਹੁਤ ਸਾਰੀ ਸ਼ਹਾਦਤਾਂ ਹੁੰਦੀਆਂ ਨੇ, ਬਹੁਤ ਲੋਕ ਕੁਰਬਾਨੀ ਕਰਦੇ, ਕੋਈ ਦੇਸ਼ ਲਈ ਮਰਦਾ, ਕੋਈ ਕੌਮ ਲਈ ਮਰਦਾ, ਕੋਈ ਪਰਿਵਾਰ ਲਈ ਮਰਦਾ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਪਿਆਰੇ ਗੁਰਸਿੱਖ, ਇਹ ਦੁਨੀਆ ਦੇ ਪੁੱਤਰ ਇਕਲੌਤੀ ਮਿਸਾਲ ਹੈ। ਔਰ ਪੁੱਤਰ ਚੇਤਾ ਰੱਖੋ ਇਸ ਗੱਲ ਨੂੰ, ਜਿਹੜੇ ਰਾਜਨੀਤਿਕ ਲੋਕ, ਰਾਜਨੀਤਿਕ ਲੋਕ ਹੁੰਦੇ ਜਿਹੜੇ, ਉਹ ਅਕਸਰ ਆਪਣੇ ਗੁਨਾਹਾਂ ਤੇ ਪਰਦਾ ਪਾਉਣ ਵਾਸਤੇ ਧਰਮ ਦਾ ਲੈਂਦੇ ਸਹਾਰਾ। ਔਰ ਚਾਰ ਟੁਕੜੇ ਕਰਕੇ ਜਿਹੜੇ ਦਿੱਲੀ ਦੇ ਚਾਰ ਗੇਟ ਸੀ, ਲਾਹੌਰੀ ਗੇਟ, ਕਸ਼ਮੀਰੀ ਗੇਟ, ਅਜਮੇਰੀ ਗੇਟ, ਇਹਨਾਂ ਗੇਟਾਂ ਉੱਤੇ ਗੁਰੂ ਸਾਹਿਬ ਸ਼੍ਰੀ ਨੂੰ ਟੰਗਿਆ ਜਾਵੇਗਾ ਟੁਕੜੇ ਕਰਕੇ। ਜਦੋਂ ਪਤਾ ਲੱਗਾ ਗੁਰੂ ਕੇ ਪਿਆਰੇ ਸਿੱਖਾਂ ਨੂੰ, ਬੋਲੋ ਸਾਰੇ ਭਾਈ ਲੱਖੀ ਸ਼ਾਹ ਜੀ, ਉੱਚੀ ਬੋਲੋ, ਮੁਖ ਪਵਿੱਤਰ ਹੋਏਗਾ ਤੁਹਾਡਾ। ਭਾਈ ਲੱਖੀ ਸ਼ਾਹ ਜੀ, ਭਾਈ ਹੇਮਾ ਜੀ, ਭਾਈ ਹਾੜੀਆ ਜੀ, ਭਾਈ ਨਗਈਆ ਜੀ, ਭਾਈ ਉਦੇ ਜੀ, ਭਾਈ ਨਾਨੂ ਜੀ, ਭਾਈ ਜੈਤਾ ਜੀ। ਇਹ ਸਾਰੇ ਸਿੱਖ ਬਹਿ ਕੇ ਸਲਾਹ ਕਰਦੇ, ਮੀਟਿੰਗ ਕਰਦੇ ਭਾਈ ਨਾਨੂ ਜੀ ਦੇ ਘਰੇ ਬਹਿ ਕੇ। ਕਹਿੰਦੇ ਗੁਰੂ ਸਾਹਿਬ ਦੇ ਸ਼ਰੀਰ ਦਾ ਨਿਰਾਦਰ ਨਹੀਂ ਹੋਣ ਦੇਣਾ, ਗੁਰੂ ਸਾਹਿਬ ਸ਼ਰੀਰ ਦਾ ਨਿਰਾਦਰ ਜਾਨਾਂ ਕੁਰਬਾਨ ਕਰ ਦਿਆਂਗੇ ਆਪਾਂ। ਤੇ ਪੁੱਤ ਭਾਈ ਜੈਤਾ ਜੀ ਉਮਰ ਪਤਾ ਕਿੰਨੀ ਸੀ ਉਦੋਂ? ਬੜੇ ਸਾਰੇ ਬੱਚੇ ਉਸ ਉਮਰ ਦੇ ਤੁਹਾਡੇ 'ਚ ਬੈਠੇ ਨੇ। ਸਿਰਫ ਚੌਦਾਂ ਸਾਲ ਉਮਰ ਸੀ। ਕਿੰਨੇ ਸਾਲ ਉਮਰ ਸੀ ਜੀ? ਚੌਦਾਂ ਸਾਲ ਉਮਰ ਸੀ ਭਾਈ ਜੈਤਾ ਜੀ ਦੀ। ਲੱਖੀ ਸ਼ਾਹ ਵਣਜਾਰਾ ਪੁੱਤਰ ਬੜਾ ਧਨਾਢ ਸੀ। ਆ ਜਿੰਨੀ ਜ਼ਮੀਨ ਹੈ ਨਾ, ਆਹ ਲੋਕ ਸਭਾ, ਰਾਜ ਸਭਾ, ਰਾਸ਼ਟਰਪਤੀ ਭਵਨ, ਇਹ ਪਿੰਡ ਦਾ ਨਾਮ ਹੈ ਰਾਏ ਸੀਨਾ। ਪਿੰਡ ਦਾ ਨਾਮ ਕੀ ਹੈ ਜੀ? ਇਹ ਸਾਰੀ ਜ਼ਮੀਨ ਅੱਜ ਵੀ ਕਾਗਜ਼ਾਂ ਵਿੱਚ ਲੱਖੀ ਸ਼ਾਹ ਵਣਜਾਰਾ ਨਾਮ ਬੋਲਦੀ ਪੁੱਤਰ, ਅੱਜ ਵੀ ਜ਼ਮੀਨ ਉਹਦੇ। ਸੱਤ ਸੌ ਗੱਡਾ ਚੱਲਦਾ ਸੀ ਲੱਖੀ ਸ਼ਾਹ ਵਣਜਾਰੇ ਦਾ, ਜਿਹਨੂੰ ਅੱਜ ਤੁਸੀਂ ਅੱਜ ਕਹਿ ਲਓ ਸੱਤ ਸੌ ਟਰੱਕ ਚੱਲਦਾ ਹੋਵੇ। ਕਹਿੰਦਾ ਜਿਹੜਾ ਗੁਰੂ ਕਾ ਸਰੀਰ ਹੈ ਨਾ, ਇਹਨੂੰ ਮੈਂ ਸੰਭਾਲਾਂਗਾ, ਇਹ ਮਾਰੇ ਮੇਰੇ ਸੇਵਾ ਝੋਲੀ ਪਾਵੇ। ਉਹਨੇ ਸੱਤ ਸੌ ਗੱਡਾ ਆਪਣਾ ਖੜਾ ਕਰ ਲਿਆ ਜਮਨਾ ਦੇ ਕਿਨਾਰੇ ਲਿਆ ਕੇ, ਪੂਰੀ ਪਲਾਨਿੰਗ ਨਾਲ ਲਈ। ਜਿਹੜਾ ਸ਼ਹੀਦ ਸੀ ਗੁਰੂ ਸਾਹਿਬ ਜੀ ਦਾ, ਉਹ ਭਾਈ ਜੈਤਾ ਜੀ ਤੇ ਭਾਈ ਉਦੈ ਜੀ ਤੇ ਭਾਈ ਨਾਨੂ ਜੀ ਨੇ ਇਹ ਫੈਸਲਾ ਕਰ ਲਿਆ, ਗੁਰੂ ਕਾ ਪਾਵਨ ਸੀਸ ਹੈ, ਇਹਦੀ ਅਸੀਂ ਸੇਵਾ ਸੰਭਾਲ ਕਰਾਂਗੇ, ਇਹਦੀ ਸੇਵਾ ਸੰਭਾਲ ਅਸੀਂ ਕਰਾਂਗੇ। ਪੁੱਤਰ ਅੰਮ੍ਰਿਤ ਵੇਲਾ ਹੋ ਗਿਆ। ਜ਼ਲਾਦ ਜ਼ਲਾਲੂਦੀਨ, ਕੀ ਨਾਮ ਜਲਾਦ ਦਾ? ਜ਼ਲਾਦ। ਇਹ ਸਮਾਣੇ ਦਾ ਰਹਿਣ ਵਾਲਾ ਸੀ। ਜੇ ਛੋਟੇ ਸੀ ਸ਼ਹੀਦ ਕੀਤਾ ਛੋਟੇ ਸਾਹਿਬਜ਼ਾਦਿਆਂ ਨੂੰ, ਉਹ ਜਲਾਦ ਦਾ ਨਾਮ ਸੀ ਸਾਸ਼ਲ ਬੇਗ ਤੇ ਬਾਸ਼ਲ ਬੇਗ। ਸ਼ਾਸ਼ਲ ਬੇਗ ਤੇ ਉਹ ਕਿੱਥੇ ਰਹਿਣ ਵਾਲੇ ਸੀ ਭਲਾ? ਉਹ ਵੀ ਸਮਾਣੇ ਦੇ ਰਹਿਣ ਵਾਲੇ ਸੀ। ਸਮਾਣਾ ਜਲਾਦਾਂ ਕਰਕੇ ਪੁੱਤਰ ਬੜਾ ਮਸ਼ਹੂਰ ਸੀ। ਤੇ ਕਾਜੀ ਅਬਦੁਲ ਵਹਾਬ ਹੋਰਾਂ ਕਹਿਣ ਲੱਗਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਮੈਂ ਹੈਰਾਨ ਹਾਂ ਤੁਹਾਡੇ ਤੋਂ। ਤੁਹਾਡੇ ਧਰਮ ਅਤੇ ਹਿੰਦੂ ਧਰਮ 'ਚ ਬੜਾ ਫਰਕ ਹੈ। ਤੁਸੀਂ ਇੱਕ ਰੱਬ ਦੀ ਪੂਜਾ ਕਰਦੇ ਹੋ, ਹਿੰਦੂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਨੇ। ਤੁਸੀਂ ਇਹਨਾਂ ਖਾਤਰ ਆਪਣਾ ਕਿਉਂ ਕੁਰਬਾਨ ਕਰਨ ਲੱਗੇ ਹੋ? ਗੁਰੂ ਨਾਨਕ ਦੇ ਘਰ ਦਾ ਕਸੂਰ ਹੈ ਕਿ ਮਜ਼ਲੂਮ ਦੀ ਬਾਂਹ ਫੜਨੀ ਔਰ ਜ਼ੁਲਮ ਦਾ ਵਿਰੋਧ ਕਰਨਾ। ਤੁਸੀਂ ਜ਼ੁਲਮ ਕਰਦੇ ਪਏ ਹੋ, ਹਿੰਦੂ ਮਜ਼ਲੂਮ ਹੈ। ਜਿਸ ਤੋਂ ਉਲਟ ਹੁੰਦਾ, ਹਿੰਦੂ ਜ਼ੁਲਮ ਕਰਦਾ ਹੁੰਦਾ, ਤੁਸੀਂ ਮਜ਼ਲੂਮ ਸੀ, ਤੁਹਾਡੀ ਬਾਂਹ ਫੜ ਲੈਣੀ ਸੀ। ਅਸੀਂ ਬਾਂਹ ਛੱਡਣ ਵਾਸਤੇ ਥੋੜ੍ਹੀ ਫੜੀ ਹੈ। ਤੇ ਪੁੱਛਿਆ ਕਾਜੀ ਨੇ, ਦੱਸੋ ਫਿਰ ਤੁਹਾਡੀ ਅੰਤਮ ਇੱਛਾ ਕੀ ਹੈ? ਸਤਿਗੁਰ ਕਹਿਣਗੇ, ਕਾਜੀ ਮੈਂ ਇਸ਼ਨਾਨ ਕਰਨਾ ਚਾਹਾਂਗਾ। ਪੁੱਤਰ ਅੱਜ ਵੀ ਖੂਹ ਮੌਜੂਦ ਹੈ ਦਿੱਲੀ ਸੀਸਗੰਜ ਗੁਰਦੁਆਰਾ ਸਾਹਿਬ ਦੇ ਵਿੱਚ, ਜਿਸ ਖੂਹ ਦੇ ਜਲ ਨਾਲ ਸਤਿਗੁਰ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਸਤਿਗੁਰ ਜੀ ਬਰੋਟੇ ਦੇ ਰੁੱਖ ਹੇਠਾਂ ਚੌਂਕੜਾ ਮਾਰ ਕੇ ਬਹਿ ਕਹਿੰਦੇ, ਕਾਜੀ ਹੁਣ ਅਸੀਂ ਆਪਣਾ ਕਰਮ ਕਰਾਂਗੇ, ਆਪਣਾ ਕਰਮ ਕਰਕੇ ਤੁਹਾਨੂੰ ਇਸ਼ਾਰਾ ਕਰ ਕਰਾਂਗੇ, ਫਿਰ ਤੁਸੀਂ ਆਪਣਾ ਕਰਮ ਕਰ ਲਿਓ। ਔਰ ਸਤਿਗੁਰ ਪੁੱਤਰ ਕਿਹੜਾ ਪਾਠ ਸ਼ੁਰੂ ਕਰ ਲਿਆ ਜੀ? ਜਪਜੀ ਸਾਹਿਬ ਜੀ ਦਾ। ਕਿਹੜਾ ਪਾਠ ਸ਼ੁਰੂ ਕਰ ਲਿਆ? ਜ਼ਲਾਦ ਜ਼ਲਾਲੂਦੀਨ ਤਲਵਾਰ ਤਿੱਖੀ ਕਰਦਾ ਪਿਆ। ਸਤਿਗੁਰੂ ਜਦੋਂ ਪੜ੍ਹਿਆ ਨਾ, ਜਿਨੀ ਨਾਮ ਧਿਆਇਆ, ਬੋਲੋ ਸਾਰੇ, ਜਿਨੀ ਨਾਮ ਧਿਆਇਆ, ਤੁਹਾਡੀ ਆਵਾਜ਼ ਨਹੀਂ ਪੂਰੀ ਆਈ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਸਤਿਗੁਰ ਨੇ ਪੜ੍ਹਿਆ, ਮਹਾਰਾਜ ਨੇ ਇਸ਼ਾਰਾ ਕੀਤਾ। ਜਦੋਂ ਇਸ਼ਾਰਾ ਕੀਤਾ, ਕਾਜ਼ੀ ਨੇ ਜਲਾਦ ਨੂੰ ਇਸ਼ਾਰਾ ਕੀਤਾ ਔਰ ਜਲਾਦ ਜਲਾਲੂਦੀਨ ਨੇ ਗੁਰੂ ਸਾਹਿਬ ਦੀ ਗਰਦਨ ਤੇ ਜ਼ੋਰ ਦੀ ਵਾਰ ਕੀਤਾ ਤਲਵਾਰ ਦਾ, ਜਿਹੜਾ ਗੁਰੂ ਕਾ ਪਾਵਨ ਸੀਸ ਸੀ ਧੜ ਤੋਂ ਜੁਦਾ ਹੋ ਗਿਆ। ਜੋ ਧੜ ਤੋਂ ਜੁਦਾ ਹੋਇਆ ਪੁੱਤਰ, ਬੜੀ ਜ਼ੋਰ ਦਾ ਤੂਫਾਨ ਆ ਗਿਆ, ਹਨੇਰੀ ਛਾ ਗਈ ਤੇ ਭਾਈ ਜੈਤਾ ਜੀ ਸੀਸ ਬੁੱਕਲ ਚ ਲੁਕੋ ਲਿਆ ਆਪਣੇ। ਮਿੱਥੇ ਪ੍ਰੋਗਰਾਮ ਦੇ ਮੁਤਾਬਕ ਲੱਖੀ ਸ਼ਾਹ ਵਣਜਾਰਾ ਪੁੱਤਰ ਸੱਤ ਸੌ ਗੱਡਾ ਬਹੁਤ ਹੁੰਦਾ ਜੀ, ਗੱਡੇ ਪੂਰੇ ਭਜਾ ਕੇ ਲੈ ਕੇ ਆਉਂਦਾ। ਇੱਕ ਪਹਿਲਾਂ ਘੱਟਾ ਚੜਿਆ ਸੀ ਹਨੇਰੇ ਕਰਕੇ, ਤੂਫਾਨ ਕਰਕੇ। ਬੋਲੋ ਪੁੱਤਰ, ਕੋਈ ਗਾਣਾ ਕਹਿ ਰਿਹਾ ਮੈਂ ਤੈਨੂੰ? ਕੋਈ ਗਾਲ ਕੱਢਣ ਵਾਸਤੇ ਕਹਿ ਰਿਹਾ? ਇਹ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ। ਉੱਚੀ ਆਵਾਜ਼। ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ। ਔਰ ਬੇਟਾ ਦੂਸਰੀ ਬੇਨਤੀ ਪੁੱਤਰ, ਸਵਾਲ ਪੈਦਾ ਹੁੰਦਾ, ਆਰੇ ਨਾਲ ਦੋਫਾੜ ਹੋਣਾ ਪੁੱਤਰ ਸੌਖਾ ਨਹੀਂ ਕਿਤੇ। ਕਿੱਥੋਂ ਤਾਕਤ ਮਿਲੀ ਸੀ ਉਹਨਾਂ ਨੂੰ ਭਲਾ? ਉਹ ਤਾਕਤ ਸੀ ਪੁੱਤਰ ਬਾਣੀ ਦੀ। ਉਹ ਤਾਕਤ ਕਾਹਦੀ ਸੀ? ਬਾਣੀ। ਬੇਟਾ ਜਦੋਂ ਅਸੀਂ ਬਾਣੀ ਤੋਂ ਟੁੱਟਦੇ ਹਾਂ ਨਾ ਪੁੱਤਰ, ਸਾਡੀ ਆਤਮਿਕ ਮੌਤ ਹੋ ਜਾਂਦੀ ਹੈ। ਅਸੀਂ ਬੇਟਾ ਬਾਣੀ ਤੋਂ ਟੁੱਟੇ ਹਾਂ। ਬਾਣੀ ਤੋਂ ਟੁੱਟਣ ਕਰਕੇ ਬੇਟਾ ਅਸੀਂ ਬੋਲੋ ਸਾਰੇ, ਜੈਤਨ ਬਾਣੀ, ਉੱਚੀ ਬੋਲੋ ਜੀ, ਜੈਤਨ ਬਾਣੀ ਬਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਰੋਗੀ ਕਿੱਦਾਂ ਬਿਲਕਦਾ ਨਾ, ਬਿਮਾਰ ਬੰਦਾ ਕੀ ਕਰਦਾ, ਜਿਹੜਾ ਬਹੁਤ ਭਿਆਨਕ ਰੋਗ ਲੱਗਾ, ਹਾਏ ਹਾਏ ਕਰਦਾ। ਗੁਰੂ ਸਾਹਿਬ ਨੇ ਪੁੱਤਰ ਜਿਹੜਾ ਬੱਚਾ ਬਾਣੀ ਨੂੰ ਭੁੱਲ ਗਿਆ ਨਾ, ਬਾਣੀ ਪੜ੍ਹਨੀ ਬੰਦ ਕਰ ਦਿੱਤੀ, ਉਹ ਸਾਰੀ ਜ਼ਿੰਦਗੀ ਪੁੱਤਰ ਹਾਏ ਹਾਏ ਕਰਦਾ ਨਜ਼ਰ ਆਏਗਾ ਤੁਹਾਨੂੰ। ਠੀਕ ਹੈ ਪੁੱਤਰ, ਮੇਰੀ ਹੱਥ ਜੋੜ ਕੇ ਬੇਟਾ ਬੇਨਤੀ ਹੈ। ਅੱਜ ਤਰੀਕ ਕਿੰਨੀ ਹੈ ਜੀ? ਅੱਜ ਤਰੀਕ ਕਿੰਨੀ ਹੈ? ਇੱਕੀ ਹੈ। ਤੇ ਸ਼ਹੀਦੀ ਕਦੋਂ ਸਤਿਗੁਰੂ ਜੀ ਦੀ? ਪੱਚੀ ਨਵੰਬਰ ਦੀ। ਕਿੰਨੀ ਜੀ? ਤੇ ਬੇਟਾ ਤੁਸੀਂ ਸਿਰਫ ਧੰਨ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਨੂੰ ਸਮਰਪਿਤ ਹੋ ਕੇ ਗੁਰੂ ਸਾਹਿਬ, ਤੁਹਾਡੀ ਆਵਾਜ਼ ਨਹੀਂ ਪੂਰੀ ਆਈ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਤੇਗ ਬਹਾਦਰ ਧਰਮ ਦੀ ਚਾਦਰ, ਤੇਗ ਬਹਾਦਰ ਧਰਮ ਦੀ ਚਾਦਰ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ, ਧੰਨ ਧੰਨ ਭਾਈ ਜੈਤਾ ਜੀ, ਧੰਨ ਧੰਨ ਭਾਈ ਲੱਖੀ ਸ਼ਾਹ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ ਗੁਰੂ।